ਦੋਸਤੋ, ਜੇ ਕਰਨਾ ਹੋਗਾ ਸਬਸਕ੍ਰਾਈਬ ਕਰੋ।
अंदर जाने दो ना। कर दिया, कर दिया।
ਮੈਡਮ, ਤੁਹਾਡੇ ਲਵੇ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ? ਇਹਨਾਂ ਲਵੇ ਪਹਿਚਾਣ ਪੱਤਰ ਹੈ? ਪਹਿਚਾਣ ਪੱਤਰ ਹੈਗਾ ਇਹਨਾਂ ਕੋਲ ਤਾਂ?
ਉਹ ਡਿਪਟੀ ਸਾਹਿਬ
ਤੁਹਾਡੇ ਲਵੇ ਆਰਡਰ ਹੈਗਾ ਵਿਦਿਆਰਥੀ ਨੂੰ ਰੋਕਣ ਦਾ? ਨਹੀਂ, ਤੁਹਾਡੇ ਲਵੇ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ?
ਚੁੱਪਚਾਪ ਖੜੇ ਰਹੋ, ਕਿਸੇ ਦਾ ਕੋਈ ਜਵਾਬ ਨਹੀਂ ਦੇਣਾ।
I card ਤਾਂ ਹੁਣ ਨਾ।
ਆ ਦੇਖੋ, ਦਿਖਾ ਰਹੇ ਨੇ। ਇਹਨਾਂ ਨੂੰ ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖਵਾਰ ਕਰਦੇ ਨੂੰ। ਆਹ ਦੇ ਪਹਿਚਾਣ ਪੱਤਰ ਕੀ ਇਹਨਾਂ ਨੂੰ ਵੀ ਨਹੀਂ ਜਾਣ ਦਊਂਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ। ਗੇਟ ਖੋਲੋ, ਗੇਟ ਖੋਲੋ।
ਇੱਕ ਨੰਬਰ
ਇੱਕ ਨੰਬਰ ਗੇਟ ਖੋਲੋ ਨਾ। ਹੁਣ ਤਾਂ ਵਿਦਿਆਰਥੀ ਨੇ, ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਹੈਗਾ ਏ।
ਆਹ ਆਈਡੀ ਕਾਰਡ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਆਹ I card ਹੈ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ।
हम नहीं जाएंगे जब ये गेट खुला है, आप क्यों नहीं खोल रहे हो हमें अंदर जाने के लिए?
ਨੇ,
ਕਿਉਂ ਨਹੀਂ ਜਾਣ ਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ।
I card ਵੀ ਹੈ, ਮੈਂ I card ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਆ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ?
ਘਰ ਤੋਂ ਆਈ ਹਾਂ ਮੈਂ।
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ।
ਹਾਂਜੀ।
ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ?
ਸਵੇਰੇ ਮੈਂ ਪੰਜ ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਹੂੰ ਬਿਲਕੁਲ, ਤਾਂ ਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ, ਤਾਂ ਸਰ ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ।
ਇਹਨਾਂ ਦੇ ਕੋਲ ਪਹਿਚਾਣ ਪੱਤਰ ਹੈ ਸਰ
ਆਈਡੀ ਕਾਰਡ ਤੋਂ ਆਈ ਆ, ਪੰਜ ਵਜੇ ਦੀ ਚੱਲੀ ਹੋਈ ਆ ਅੰਦਰ, ਉਹਦਾ ਹੋਸਟਲ ਨੇ ਹੋਸਟਲ ਜਾਣਾ।
उनका कार्ड देख के हम
ਕਾਰਡ ਹੈ ਸਾਰਾ
जिनको जो यूनिवर्सिटी के मैं इनसे बात ना करूं।
ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ। ਕਰੋ ਕਰੋ।
We will take decision ले लेंगे, डिसीजन ले लेंगे उसमें से हम।
ਜੀ। ਕਿੰਨੇ ਟਾਈਮ ਚ ਸਰ?
हाँ, अभी ले लेंगे।
ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
जब आप यहाँ से हट जाओगे, उसको डिसीजन ले
ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਛ।
ਦਿਖਾ- आपको जो
ਅਸੀਂ ਕਿਉਂ ਹਟਾਂਗੇ?
ਇਸੇ ਤਰ੍ਹਾਂ ਨਹੀਂ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ, ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ ਕੋਈ?
ਉੱਥੇ ਬਹਿਸ ਹੋ ਰਹੀ ਹੈ।
ਗੇਟ ਹੁਣ ਕਿਉਂ ਪਿੱਛੇ ਨੂੰ ਹੋ ਰਹੇ?
ਤਾਂ ਬਿਲਕੁਲ ਫਿਰ ਹੰਗਾਮਾ ਜਿਹੜਾ ਦੋ ਨੰਬਰ ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ।
ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ। ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫੇਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ।
ਹਾਂਜੀ।
ਅਸੀਂ ਫੇਰ ਜਾਣ ਦੇਵਾਂਗੇ।
ਸਾਨੂੰ ਪਿੱਛੇ ਨੂੰ ਕਰ ਰਹੇ ਨੇ ਇਹ।
ਤੁਸੀਂ ਲੰਘਾਓਗੇ ਜੀ? ਜੇ ਅਸੀਂ ਹਟ ਜਾਂਗੇ, ਲੰਘਾਓਗੇ ਸਰ? ਲੰਘਾਓਗੇ ਜੇ ਅਸੀਂ
ਇਸ ਸਮੇਂ ਅ, ਦੋ ਨੰਬਰ ਗੇਟ ਤੇ ਹੰਗਾਮਾ ਹੁੰਦਾ।
ਚਲੋ ਚਲੋ, ਭੇਜ ਰਹੇ ਨੇ। ਤਾਂ ਇਸ ਵਕਤ ਗੇਟ ਖੋਲ ਦਿੱਤਾ ਗਿਆ ਹੈ। ਤਸਵੀਰ ਵੱਡੇ ਹੰਗਾਮੇ ਤੋਂ ਬਾਅਦ ਤਸਵੀਰ ਅਸੀਂ ਤੁਹਾਨੂੰ ਦਿਖਾ ਦਈਏ। ਇਹ ਤਾਲਾ ਖੋਲਿਆ ਜਾਵੇਗਾ, ਲੌਕ ਲਗਾ ਦਿੱਤਾ ਗਿਆ ਹੈ ਔਰ ਬਾਹਰ ਜਾਣ ਦਿੱਤਾ ਜਾ ਰਿਹਾ, ਪਰ ਅੰਦਰ ਨਹੀਂ ਜਾ
ਜੇਕਰ ਹੰਗਾਮੇ
मेरा नाम हरमनप्रीत कौर है, मैं सेकेंड ईयर की स्टूडेंट हूँ और मैं एंथ्रोपोलॉजी डिपार्टमेंट की स्टूडेंट हूँ। हाँ जी।
आप यहाँ बाहर खड़े हैं, क्या कारण है?
मैं जी अंदर जाने ही नहीं दे रही यूनिवर्सिटी में, पुलिस ही पुलिस की हुई है धरने की वजह से, और ये स्टूडेंट्स को बहुत ज़्यादा तंग कर रहे हैं। बल्कि इनको हॉस्टल को तो जाना चाहिए ना, अंदर जाने दें। हम I card भी दिखा रहे हैं इनको कि हमारे पास I card है, बट जो हमें फिर भी नहीं अंदर जाने दे रहे हैं। हाँ जी।
उसके बारे में आपने अंदर जो आपके साथ के स्टूडेंट्स हैं, उनसे बात करिए, अंदर कोई है?
नहीं, अंदर तो है स्टूडेंट्स, बल अभी किसी के साथ कांटेक्ट नहीं हुआ मेरा। हाँ जी जी कह रही है कि गेट नंबर एक से जाए, बल्कि गेट नंबर एक पे भी पुलिस तो होगी ना, गेट नंबर तीन पे भी है और दो पे भी है, एक नंबर पे भी होगी, वहां से हमें कैसे एंटर करने देंगे ये?
जो आपका ऑर्डर आया था उसमें तो ये कहा था कि जो आपके पास आईडी कार्ड वाले हैं उनको जाने दें।
उनको ज- पर जे उनको भी नहीं जाने दे रही है, जी कह रही है कि गेट नंबर एक से जाए। ਮੈਂ ਕਿਹਾ ਵਾਲਾਂ ਨੂੰ ਹੱਥ ਨਾ ਲਾਈ, ਜੋ ਵੀ ਹੈ, ਬਾਕੀ ਹੋਰ ਤੂੰ ਜੋ ਮਰਜ਼ੀ ਕਰ ਲੈ, ਜਿੱਥੇ ਮਰਜ਼ੀ ਫੜ ਕੇ ਤੂੰ ਮੈਨੂੰ ਖਿੱਚ ਲੈ। ਤੇ ਫਿਰ ਉਹਨਾਂ ਨੇ ਮੇਰੀਆਂ ਚਾਰ ਪੰਜ ਸੀ ਉਹ, ਉਹਨਾਂ ਨੇ ਮੇਰੀ ਬਾਂਹ ਫੜ ਕੇ ਲੱਗ ਗਈਆਂ ਖਿੱਚਣ। ਮੈਂ ਉਹਨਾਂ ਨੂੰ ਰੋਕਿਆ ਕਿ ਹਾਂ ਵੀ ਤੁਸੀਂ ਵੀ ਮੇਰੀ ਬਾਂਹ ਛੱਡੋ, ਬਾਂਹ ਛੱਡੋ। ਜਦੋਂ ਉਹਨਾਂ ਨੇ ਮੇਰੀ ਬਾਂਹ ਨਹੀਂ ਛੱਡੀ, ਫਿਰ ਮਤਲਬ ਮੈਨੂੰ ਕਹਿਣਾ ਪਿਆ ਕਿ ਵੀ ਬਾਂਹ ਛੱਡ ਦਿਓ, ਵੀ ਨਹੀਂ ਤੁਸੀਂ ਆਪਣਾ ਹਿਸਾਬ ਲਾ ਲਿਓ। ਨਾ ਰੋਕਦੇ ਤਾਂ ਫਿਰ ਜਾਂ ਤਾਂ ਕਾਲਰ ਵਗੈਰਾ ਫੜ ਆਉਣਾ ਸੀ ਜਾਂ ਫਿਰ ਹੱਥ ਵੱਜਣਾ ਸੀ, ਚਪੇੜ ਵੱਜਣੀ ਸੀ। ਜਦੋਂ ਆਪਣਾ ਹੱਕ ਲੈਣਾ ਹੁੰਦਾ, ਇੰਨਾ ਕੁ ਹੌਸਲਾ ਤਾਂ ਆਪੇ ਪੈ ਜਾਂਦਾ। ਜਦੋਂ ਆਪਣੇ ਹੱਕ ਇਹ ਦੱਬਣ, ਰੋਕਣ ਸਾਨੂੰ ਕਿ ਹਾਂ ਤੁਸੀਂ ਆਪਣੇ ਹੱਕ ਨਹੀਂ ਲੈਣੇ ਜਾਂ ਕੁਝ ਵੀ ਇਹ ਕਰਨ, ਫਿਰ ਇੰਨਾ ਕੁ ਹੌਸਲਾ ਤਾਂ ਚਲੋ ਆਪ ਹੀ ਜਾਗ ਜਾਂਦਾ ਸਾਡੇ ਖੂਨ ਦੇ ਵਿੱਚ। ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ। ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਝ ਵੀ ਕਰਦੀਆਂ, ਮਤਲਬ ਜੇ ਉਹਨਾਂ ਵੱਲੋਂ ਪਹਿਲਾਂ ਹੱਥਾਪਾਈ ਤਾਂ ਹੋ ਹੀ ਗਈ ਸੀ, ਜੇ ਹੋਰ ਹੱਥਾਪਾਈ ਕਰਦੀਆਂ ਤਾਂ ਫਿਰ ਇਧਰੋਂ ਵੀ ਕੁਛ ਨਾ ਕੁਛ ਹੋਣਾ ਹੀ ਸੀ। ਮੈਂ ਚੁੱਪ ਨਹੀਂ ਥੋੜੀ ਨਾ ਬਹਿਣਾ, ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਤੇ ਫਿਰ ਆਹ ਤਾਂ ਨੋਰਮਲੀ ਜੀ ਗੱਲ ਹੈ।
ਅਮੂਮਨ ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ? ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ ਮਾਰ ਦੇਣਾ।
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਇਸ ਤਾਂ ਪਿੰਡਾਂ ਵਾਲੇ ਐ, ਇਸ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਕਿਹੜੀ ਧਰਤੀ ਤੋਂ ਆਉਂਦੇ ਹੋ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਹਾਂ।
ਅੱਛਾ, ਇਸੇ ਕਰਕੇ ਹੀ ਅਨੰਦਪੁਰ ਸਾਹਿਬ ਦੇ।
ਇਸੇ ਕਰਕੇ ਇਹ ਤਾਂ ਫਿਰ ਥੋੜਾ ਖੂਨ 'ਚ ਹੀ ਹੈ ਵੀ।
ਹੋਸਟਲ ਦੇ ਵਿੱਚ ਹੁਣ ਤਾਂ ਮੈਨੂੰ ਲੱਗਦਾ ਡਰਨ ਲੱਗ ਜਾਣਗੇ ਸਾਰੇ, ਟੀਚਰ ਵੀ ਡਰਨ ਲਾ ਲੈਣਗੇ।
ਜੋ ਵੀ ਅਸਿਸਟੈਂਟ ਸੀ ਮੇਰੇ ਹੋਸਟਲ ਦੀਆਂ, ਮਤਲਬ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖ ਰਹੀਆਂ ਸੀ ਕਿ ਹਾਂ ਕੁਛ ਤਾਂ ਹੈ ਇਹਦੇ 'ਚ।
ਹੁਣ ਤਾਂ ਹੋਸਟਲ ਦੇ ਵਾਰਡਨ ਵੀ ਡਰਨ ਲਾ ਦੇਣੇ ਕਿ ਜੇ ਪੁਲਿਸ ਵਾਲਿਆਂ ਨੂੰ ਨਹੀਂ ਬਖਸ਼ਿਆ ਤੇ ਹੋਸਟਲ।
ਚਲੋ ਵੀ ਡਰਨਾ ਤਾਂ ਕਿਹੜੀ ਗੱਲ ਤੇ ਹੈ, ਵੀ ਡਰ ਤਾਂ ਉੱਥੇ ਹੁੰਦਾ ਜੇ ਅਗਲੇ ਆਪ ਗਲਤ ਹੋਣ। ਇਹਨਾਂ ਨੇ ਵੀ ਕੁਛ ਨਹੀਂ ਕਹਿਣਾ ਹੋਸਟਲ ਵਾਲਿਆਂ ਨੇ ਸਾਨੂੰ, ਜਦੋਂ ਇਹ ਕੁਛ ਕਹਿਣਗੇ ਫਿਰ ਅਸੀਂ ਕੁਛ ਬੋਲਣਗੇ ਵੀ ਤੂੰ ਤਾਂ ਵਧੀਆ ਕੰਮ ਕੀਤਾ, ਵੀ ਛਾ ਗਈ, ਤੂੰ ਤਾਂ ਵਧੀਆ ਕੀਤਾ, ਤੂੰ ਵੀ ਐਵੇਂ ਲੜੀ, ਤੂੰ ਵੀ ਇਕੱਲੀ ਸੀ, ਵੀ ਜੋ ਵੀ ਸੀ ਸਾਰਾ ਕੁਛ। ਹਾਂਜੀ, ਮੈਂ ਵੀ ਚੰਗੀ ਤਰ੍ਹਾਂ ਵੇਖਿਆ ਤਾਂ ਉਹਨਾਂ ਨੂੰ।
ਜਦੋਂ ਤੁਸੀਂ ਉਹਨਾਂ ਨੂੰ ਕਿਹਾ ਕਿ ਆਪਣਾ ਹਿਸਾਬ ਲਾ ਲਿਓ, ਬਾਂਹ ਛੱਡ ਦਿਓ, ਉਦੋਂ ਬਾਅਦ ਉਹਨਾਂ ਦਾ ਕੀ ਰਿਐਕਟ ਸੀ ਪਿੱਛੋਂ?
ਫਿਰ ਉਹ ਵੀ ਥੋੜਾ ਪਿੱਛੇ ਨੂੰ ਹਟ ਗਏ ਸੀ, ਉਹਨਾਂ ਨੇ ਮਤਲਬ ਬਾਂਹ ਵਗੈਰਾ ਢਿੱਲੀ ਕਰਤੀ ਸੀ। ਫਿਰ ਉਹ ਕਹਿਣ ਲੱਗੇ ਸੀ ਕਿ ਕੋਈ ਨਾ ਵੀ ਤੁਹਾਨੂੰ ਵੀ ਗੇਟ ਸਪੈਸ਼ਲ ਖੁਲਵਾ ਦਿੰਦੇ, ਵੀ ਤੁਹਾਡੀ ਐਂਟਰੀ ਕਰਵਾ ਦਿੰਦੇ। ਫਿਰ ਉਹਨਾਂ ਨੇ ਗੇਟ ਖੁਲਵਾਤਾ ਸੀ ਥੋੜੇ ਟਾਈਮ ਬਾਅਦ।